ਦੋਸਤੋ, ਭਾਜਪਾ ਦੀ ਐਮਪੀ ਤੇ ਬਾਲੀਵੁੱਡ ਐਕਟਰ kangna ranaut ਦੇ ਥੱਪੜ ਮਾਰਿਆ ਗਿਆ। ਮਾਰਿਆ ਗਿਆ ਜੀ ਥੱਪੜ ਸੀਆਈਐਸਐਫ ਸਟਾਫ ਕਾਂਸਟੇਬਲ kulwinder kaur ਵੱਲੋਂ। ਦੋਸਤੋ, ਜਦੋਂ ਹੀ kangna ranaut ਜਿਹੜਾ ਚੰਡੀਗੜ੍ਹ ਏਅਰਪੋਰਟ ਤੇ ਜਾਂਦੀ ਹੈ ਤਾਂ ਪੰਜਾਬ ਦੀ kulwinder kaur ਜਿਹੜਾ ਥੱਪੜ ਮਾਰਦੀ ਹੈ kangna ranaut ਦੇ। ਦੋਸਤੋ, ਥੱਪੜ ਮਾਰਿਆ ਕਿਉਂ ਗਿਆ? ਤਾਂ kulwinder kaur ਦਾ ਕਹਿਣਾ ਕਿ ਜਦੋਂ ਸਾਡੀਆਂ ਬੀਬੀਆਂ ਧਰਨੇ ਤੇ ਬੈਠੀਆਂ ਸੀ, ਉਸ ਵੇਲੇ ਇਸ ਔਰਤ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਇਹ 100-100 ਰੁਪਏ ਵਿੱਚ ਦਿਹਾੜੀ ਤੇ ਲਿਆਂਦੀਆਂ ਗਈਆਂ ਔਰਤਾਂ ਨੇ, ਤੇ ਹੋਰ ਵੀ kangna ranaut ਕਿਸਾਨਾਂ ਬਾਰੇ ਬਹੁਤ ਜ਼ਿਆਦਾ ਕੁਝ ਬੋਲੀ ਸੀ। ਦੋਸਤੋ, ਉਸ ਤੋਂ ਬਾਅਦ ਕਿਸਾਨਾਂ ਨੇ ਜਿਹੜੀ ਚੰਡੀਗੜ੍ਹ ਵਿੱਚ kangna ranaut ਦੀ ਗੱਡੀ ਵੀ ਘੇਰੀ ਸੀ, ਪਰ ਉੱਥੋਂ ਜਿਹੜਾ ਪੁਲਿਸ ਨੇ kangna ranaut ਨੂੰ ਛੁਡਾ ਦਿੱਤਾ ਸੀ। ਤੇ ਉਸ ਤੋਂ ਬਾਅਦ ਦੋਸਤੋ, ਅੱਜ ਜਿਹੜਾ ਬਦਲਾ ਲਿੱਤਾ kulwinder kaur ਨੇ। kulwinder kaur ਦਾ ਕਹਿਣਾ ਵੀ ਉਹਨਾਂ ਵਿੱਚ ਇੱਕ ਮੇਰੀ ਮਾਂ ਸੀ ਜਿਨ੍ਹਾਂ ਬਾਰੇ ਤੂੰ ਇੰਨੀ ਗੰਦੀ ਸ਼ਬਦਾਵਲੀ ਬੋਲੀ ਸੀ। ਤਾਂ ਦੋਸਤੋ, ਗੱਲ ਕਰੀਏ kangna ranaut ਨੇ ਹੁਣ ਕੀ ਕਿਹਾ, ਤਾਂ ਦੋਸਤੋ kangna ranaut ਦਾ ਕਹਿਣਾ ਕਿ ਪੰਜਾਬ ਵਿੱਚ ਨਿਰਾ ਅੱਤਵਾਦ ਫੈਲ ਰਿਹਾ ਤੇ ਉਹਦੇ ਕਰਕੇ ਜਿਹੜਾ ਮੇਰੇ ਥੱਪੜ ਵੱਜਿਆ ਹੋਇਆ ਤੇ ਜਿਹੜਾ ਫਾਰਮਰ ਪ੍ਰੋਟੈਸਟ ਲੋਕਾਂ ਵੱਲੋਂ ਕੀਤਾ ਜਾ ਰਿਹਾ ਉਹ ਬਿਲਕੁਲ ਜਿਹੜਾ ਦਿਖਾਵਾ ਕੀਤਾ ਜਾ ਰਿਹਾ। ਦੋਸਤੋ, ਗੱਲ ਕਰੀਏ kangna ranaut ਦੀ, ਹੁਣ ਐਮਪੀ ਬਣ ਚੁੱਕੇ ਨੇ ਦੋਸਤੋ ਬੀਜੇਪੀ ਦੇ ਤੇ ਮੰਡੀ ਤੋਂ ਕਾਫੀ ਵੋਟਾਂ ਦੇ ਨਾਲ ਜਿਹੜੇ kangna ranaut ਜਿੱਤੇ ਨੇ। ਤੇ ਦੋਸਤੋ, ਇੱਕ ਪੰਜਾਬ ਦੀ ਧੀ ਨੇ ਜਿਹੜਾ ਆਪਾਂ ਕਹਦੇ ਵੀ ਇੱਕ ਐਮਪੀ ਦੇ ਥੱਪੜ ਮਾਰਿਆ, ਉਹ ਵੀ ਕਿਉਂ? ਕਿਉਂਕਿ ਉਹਨਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕਰੀ ਸੀ। ਤਾਂ ਦੋਸਤੋ, ਉਸ kulwinder kaur ਭੈਣ ਦਾ ਸਾਥ ਜ਼ਰੂਰ ਦਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ।